ਭਾਰਤ ਸਰਕਾਰ ਦੇ ਵੱਖ-ਵੱਖ ਇਨਸੈਂਟਿਵ, ਯੋਜਨਾਵਾਂ ਅਤੇ ਸਕੀਮਾਂ ਦੇ ਵਿੱਚ ਪਹਿਲੀ ਇੰਪੋਰਟੈਂਟ ਸਕੀਮ ਆ ਜਿਹੜੀ, ਉਹ ਹੈ ਜੀ Agriculture Infrastructure Fund A I F। ਇਹਦਾ ਉਦੇਸ਼ ਕੀ ਆ? ਦੇਸ਼ ਵਿੱਚ ਖੇਤੀ ਮੌਜੂਦਾ ਕਮੀਆਂ ਨੂੰ ਦੂਰ ਕਰਨਾ। ਜਿਹੜੀਆਂ ਵੀ ਖੇਤੀ ਨਾਲ ਸੰਬੰਧਿਤ ਕਮੀਆਂ ਨੇ, ਉਹਨਾਂ ਨੂੰ ਵਿੱਤੀ ਸਹਾਇਤਾ ਦੇ ਕੇ ਉਹ ਕਮੀਆਂ ਨੂੰ ਦੂਰ ਕਰਨ ਦਾ ਯਤਨ ਕਰਨਾ। ਕਦੋਂ ਤੱਕ? ਦੋ ਹਜ਼ਾਰ ਬੱਤੀ ਤੇਤੀ ਤੱਕ ਇਹ ਕਹਿੰਦੇ ਅਸੀਂ ਸਾਰੀਆਂ ਕਮੀਆਂ ਦੂਰ ਕਰਾਂਗੇ, ਕਰਨ ਦੀ ਕੋਸ਼ਿਸ਼ ਕਰਾਂਗੇ। ਏਜੰਸੀ ਕਿਹੜੀ ਹੈ ਜੀ ਇਹਦੀ ਨੋਡਲ? ਉਹ ਆ ਜੀ ਨਾਬਾਰਡ। ਦੂਜੀ ਹੈ ਜੀ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ, ਪੀ ਐਮ ਕਿਸਾਨ ਨਿਧੀ। ਇਹ ਹੈ ਜੀ ਖੇਤੀ ਲਈ ਜ਼ਰੂਰਤ ਸਮਾਨ ਖਰੀਦਣ ਦੇ ਲਈ ਵਿੱਤੀ ਸਹਾਇਤਾ। ਕਿੰਨੀ ਵਿੱਤੀ ਸਹਾਇਤਾ ਦਿੱਤੀ ਜਾਂਦੀ ਆ? ਇੱਕ ਸਾਲ ਦੇ ਵਿੱਚ ਛੇ ਹਜ਼ਾਰ ਰੁਪਈਏ, ਦੋ ਹਜ਼ਾਰ ਰੁਪਏ ਪ੍ਰਤੀ ਚਾਰ ਮਹੀਨੇ ਦੇ ਬਾਅਦ। ਤਿੰਨ ਕਿਸ਼ਤਾਂ ਦਿੱਤੀਆਂ ਨੇ ਸਾਲ ਦੇ ਵਿੱਚ। ਪੰਦਰਵੀਂ ਕਿਸ਼ਤ ਸਰਕਾਰ ਨੇ ਅਠਾਰਾਂ ਹਜ਼ਾਰ ਕਰੋੜ ਰੁਪਏ ਦੀ ਹੁਣੇ ਜਾਰੀ ਕੀਤੀ ਸੀ। ਅਗਲੀ ਹੈ ਜੀ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ, P M F Y sorry B Y। ਫਸਲ ਦੇ ਬੀਜਣ ਤੋਂ ਲੈ ਕੇ ਕੱਟਣ ਤੱਕ ਜੇਕਰ ਫਸਲ ਨੂੰ ਕੋਈ ਪ੍ਰੋਬਲਮ ਆਉਂਦੀ ਆ ਜਾਂ ਉਸਨੂੰ ਕੋਈ ਹਾਨੀ ਹੁੰਦੀ ਆ, ਤਾਂ ਉਹਦਾ ਜਿਹੜੀ ਕਵਰਿੰਗ ਆ ਉਹ ਇਹ ਯੋਜਨਾ ਕਰਦੀ ਆ। ਇਹ ਧੱਕੇ ਨਾਲ ਕਿਸੇ ਨੂੰ ਨਹੀਂ ਕਰਵਾਈ ਜਾਂਦੀ, ਬਲਕਿ ਆਪਣੀ ਮਰਜ਼ੀ ਨਾਲ ਜੇ ਕੋਈ ਬੀਮਾ ਕਰਵਾਉਣਾ ਚਾਹੁੰਦਾ ਫਸਲਾਂ ਦਾ, ਉਹ ਇਹ ਕਰਵਾ ਸਕਦਾ। ਅਗਲੀ ਜੀ ਪ੍ਰਧਾਨ ਮੰਤਰੀ ਕਿਸਾਨ ਮਾਨ ਧਨ ਯੋਜਨਾ, P M K M Y। ਇਹ ਛੋਟੇ ਕਿਸਾਨਾਂ ਦੇ ਲਈ ਹੈ ਜੀ, ਜਿਹੜੇ ਉਹਨਾਂ ਦੇ ਬਜ਼ੁਰਗ ਅਵਸਥਾ ਦੇ ਵਿੱਚ ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕਰੇਗੀ। ਅਠਾਰਾਂ ਤੋਂ ਲੈ ਕੇ ਚਾਲੀ ਸਾਲ ਤੱਕ ਛੋਟੇ ਕਿਸਾਨ ਨੇ ਜਿਹੜੇ, ਜਿਨ੍ਹਾਂ ਕੋਲ ਦੋ ਕਿੱਲੇ ਜਾਂ ਦੋ ਹੈਕਟੇਅਰ ਖੇਤੀ ਲਈ ਖੇਤ ਨੇ, ਉਹ ਹਰ ਮਹੀਨੇ ਪਚਵੰਜਾ ਤੋਂ ਲੈ ਕੇ ਦੋ ਸੌ ਰੁਪਏ ਤੱਕ, ਉਮਰ ਦੇ ਹਿਸਾਬ ਨਾਲ ਵੱਧ ਘੱਟ ਹੋ ਸਕਦੇ ਨੇ, ਪਚਵੰਜਾ ਤੋਂ ਦੋ ਸੌ ਦੇ ਵਿੱਚ ਰਹਿਣਗੇ, ਜਮ੍ਹਾਂ ਕਰਵਾਉਣਗੇ ਅਤੇ ਤਿੰਨ ਹਜ਼ਾਰ ਰੁਪਏ ਪ੍ਰਤੀ ਮਹੀਨਾ ਉਹਨਾਂ ਨੂੰ ਬਾਅਦ ਵਿੱਚ ਪੈਨਸ਼ਨ ਮਿਲੇਗੀ। ਇਹਦਾ ਪ੍ਰਬੰਧ ਕੌਣ ਕਰੇਗਾ? ਐਲ ਆਈ ਸੀ, ਜੀਵਨ ਬੀਮਾ ਨਿਗਮ। ਰੁਪਈਆ ਪੈਨਸ਼ਨ ਦੇ ਰੂਪ 'ਚ ਕਿੰਨਾ ਮਿਲੇਗਾ? ਤਿੰਨ ਹਜ਼ਾਰ ਰੁਪਈਆ। ਉਮਰ ਕਿੰਨੀ ਆ? ਅਠਾਰਾਂ ਤੋਂ ਲੈ ਕੇ ਚਾਲੀ ਸਾਲ ਤੱਕ। ਹਾਂਜੀ, ਕਿਸਾਨ ਕ੍ਰੈਡਿਟ ਕਾਰਡ ਕੇ ਸੀ ਸੀ, ਇਹ ਵੀ ਸਮੇਂ-ਸਮੇਂ 'ਤੇ ਖੇਤੀ ਦੀਆਂ ਆਰਥਿਕ ਜ਼ਰੂਰਤਾਂ ਪੂਰੀਆਂ ਕਰਨਾ ਇਹਦਾ ਉਦੇਸ਼ ਆ। ਸਾਰੇ ਕਿਸਾਨਾਂ ਲਈ ਇਹ ਜਿਹੜੀ ਯੋਜਨਾ ਹੈਗੀ ਆ। ਕਿਸਾਨ ਤੋਂ ਭਾਵ ਇੱਥੇ ਸਾਰੇ ਜਿਹੜੇ ਖੇਤੀ ਕਰਦੇ ਨੇ, ਭਾਵੇਂ ਉਹ ਕਾਸ਼ਤਕਾਰ ਆ, ਕਿਸਾਨ ਆ, ਪੱਟੇਦਾਰ ਆ, ਬਟਾਈਦਾਰ ਆ, ਕੋਈ ਵੀ ਆ। ਇਹ ਦੋ ਪ੍ਰਕਾਰ ਦਾ ਲੋਨ ਦਿੰਦੇ ਨੇ ਜੀ ਇਹਦੇ ਵਿੱਚ, ਇੱਕ ਛੋਟੀ ਅਵਧੀ ਦਾ, ਛੋਟੇ ਸਮੇਂ ਦਾ, ਇੱਕ ਪੁਆਇੰਟ ਛੇ ਲੱਖ ਰੁਪਏ ਦਾ, ਬਿਨਾਂ ਜ਼ਮਾਨਤ ਅਤੇ ਬਿਨਾਂ ਵਿਆਜ ਤੋਂ। ਦੂਜਾ ਲੋਨ ਦਿੱਤਾ ਜਾਂਦਾ ਜੀ ਤਿੰਨ ਲੱਖ ਤੱਕ ਤਿੰਨ ਪ੍ਰਤੀਸ਼ਤ ਵਿਆਜ ਦੇ ਨਾਲ। ਅਗਲੀ ਹੈ ਜੀ ਸੋਇਲ ਹੈਲਥ ਕਾਰਡ, ਮਿੱਟੀ ਦੀ ਸਿਹਤ ਦਾ ਕਾਰਡ।
ਇਹ ਆਪਣੀ ਧਰਤੀ ਨੂੰ, ਮਿੱਟੀ ਨੂੰ ਸਮਝਣ ਦੇ ਲਈ ਆ, ਉਹਦੇ ਵਿੱਚ ਪੋਸ਼ਕ ਤੱਤਾਂ ਦੀ ਕਿਹੜੀ ਕਿਹੜੀ ਕਮੀ ਆ, ਉਹਦੇ ਨਾਲ ਸੰਬੰਧਿਤ ਆ ਜੀ। ਤਿੰਨ ਸਾਲ ਵਿੱਚ ਇੱਕ ਖੇਤ ਲਈ ਇੱਕ ਵਾਰ ਸੋਇਲ ਹੈਲਥ ਕਾਰਡ ਪ੍ਰਦਾਨ ਕੀਤਾ ਜਾਂਦਾ। ਜਿਹੜਾ ਸੋਇਲ ਹੈਲਥ ਕਾਰਡ ਆ, ਇਹ ਬਾਰਾਂ ਮਾਪਦੰਡਾਂ ਦੇ ਆਧਾਰ 'ਤੇ ਧਰਤੀ ਦੀ ਜਾਣਕਾਰੀ ਦੱਸਦਾ ਕਿ ਇਹ ਮਿੱਟੀ ਵਧੀਆ ਹੈ ਜਾਂ ਇਹਦੇ ਵਿੱਚ ਪੋਸ਼ਕ ਤੱਤਾਂ ਦੀ ਘਾਟ ਆ। ਇੱਕ ਪੋਰਟਲ ਆ ਜੀ ਇਹਦੇ ਨਾਮ ਦਾ ਐਸ ਐਚ ਸੀ, ਇਹ ਵੀ ਧਿਆਨ ਰੱਖਿਓ, ਸੋਇਲ ਹੈਲਥ ਕਾਰਡ। ਅਗਲੀ ਯੋਜਨਾ ਹੈ ਜੀ ਈ ਨਾਮ, ਨੈਸ਼ਨਲ ਐਗਰੀਕਲਚਰ ਮਾਰਕੀਟ। ਇਹ ਹੈ ਜੀ ਫਸਲਾਂ ਦੇ ਲਈ ਇੱਕ ਰਾਸ਼ਟਰੀ ਬਾਜ਼ਾਰ ਦੇ ਨਿਰਮਾਣ ਲਈ ਜਿਹੜੀਆਂ ਮੌਜੂਦ ਹੁਣ ਦੀਆਂ ਏ ਪੀ ਐਮ ਸੀ ਮੰਡੀਆਂ ਹਨ, ਇਹਨਾਂ ਸਾਰਿਆਂ ਦਾ ਇੱਕ ਨੈਟਵਰਕ ਬਣਾਉਣਾ ਤਾਂ ਕਿ ਪੂਰੇ ਦੇਸ਼ ਦੇ ਵਿੱਚ ਇੱਕੋ ਜਿਹਾ ਜਿਹੜਾ ਉਹਨਾਂ ਦਾ ਰੇਟ ਆ, ਸਾਰਾ ਕੁਝ ਇੱਕ ਜਿਹਾ ਹੋ ਸਕੇ। ਇਹਦੀ ਏਜੰਸੀ ਕਿਹੜੀ ਹੈ ਜੀ? Small Farmers Agri Business Consortium, ਇਹ ਹੈ ਜੀ ਇਹਦੀ agency, short form S F A C. Farmers app ਆ ਜਿਹੜੀ, ਇਹਦੇ ਵਿੱਚ ਕਿਸਾਨ ਖੇਤੀ ਮਸ਼ੀਨਰੀ ਅਤੇ ਹੋਰ ਸਾਧਨ ਕਿਰਾਏ 'ਤੇ ਲੈ ਸਕਣਗੇ ਅਤੇ ਪੁਰਾਣੀ ਮਸ਼ੀਨਰੀ ਖਰੀਦ ਵੇਚ ਸਕਣਗੇ। ਮੇਰਾ ਗਾਂਵ ਮੇਰਾ ਗੌਰਵ, ਇਹ ਹੈ ਜੀ ਲੈਬ ਤੋਂ ਲੈਂਡ ਦੀ ਪ੍ਰਕਿਰਿਆ ਵਿੱਚ ਤੇਜ਼ੀ ਲਿਆਉਣ ਲਈ ਵਿਗਿਆਨੀਆਂ ਨਾਲ ਸਿੱਧਾ ਸੰਪਰਕ ਸਥਾਪਿਤ ਕਰਨਾ। ਮਸਲਾ ਕੀ ਸੀ? ਜਿਹੜੇ ਖੇਤੀ ਕਰਦੇ ਨੇ, ਵੀਹ ਵੀਹ ਸਾਲਾਂ ਤੋਂ ਜੱਦੀ ਪੁਸ਼ਤੀ ਖੇਤੀ ਕਰਦੇ ਨੇ, ਉਹ ਕਹਿੰਦੇ ਨੇ ਕਿ ਸਾਨੂੰ ਵਿਗਿਆਨੀ ਨੇ ਜਿਹੜੇ ਉਹ ਲੈਬ ਦੇ ਵਿੱਚ ਐਕਸਪੈਰੀਮੈਂਟ ਕਰਕੇ ਏਸੀਆਂ ਦੇ ਵਿੱਚ ਬੈਠ ਕੇ ਸਾਨੂੰ ਉਹ ਹੱਲ ਦੱਸਦੇ ਨੇ, ਜਿਹੜਾ ਕਿ ਸਹੀ ਨਹੀਂ ਹੈ। ਵਿਗਿਆਨੀ ਕਹਿੰਦੇ ਨੇ ਕਿ ਅਸੀਂ ਐਕਸਪੈਰੀਮੈਂਟ ਕੀਤੇ ਹੁੰਦੇ ਨੇ, ਸਾਡੇ ਹੱਲ ਸਹੀ ਹੁੰਦੇ ਨੇ, ਤੁਹਾਨੂੰ ਇਹ ਚੀਜ਼ਾਂ ਦਾ ਨਹੀਂ ਪਤਾ। ਇਹ ਦੋਨਾਂ ਦਾ ਆਪਸ ਵਿੱਚ ਕਨੈਕਟ ਆ ਜਿਹੜਾ ਨਹੀਂ ਬਣਦਾ ਸਹੀ ਢੰਗ ਨਾਲ। ਇਸ ਕਰਕੇ ਸਰਕਾਰ ਨੇ ਕੀ ਕੀਤਾ, ਇਹ ਯੋਜਨਾ ਬਣਾਈ ਹੈ, ਸ਼ੁਰੂ ਤੋਂ ਚੱਲੀ ਆ ਰਹੀਆਂ ਇੱਦਾਂ ਦੀਆਂ ਯੋਜਨਾਵਾਂ, ਕਿ ਵਿਗਿਆਨੀਆਂ ਦਾ ਫਾਰਮਰ ਦੇ ਨਾਲ, ਜਿਹੜੇ ਖੇਤੀ ਕਰਦੇ ਨੇ, ਉਹਨਾਂ ਨਾਲ ਵਧੀਆ ਤਾਲੁਕਾਤ ਬੈਠ ਸਕੇ। ਅਤੇ ਆਈ ਸੀ ਏ ਆਰ ਨੇ ਪੰਦਰਾਂ ਪਿੰਡਾਂ ਨੂੰ ਪੰਦਰਾਂ ਪਿੰਡਾਂ ਦੀ ਚੋਣ ਕੀਤੀ ਹੈ ਜੀ ਇਸ ਸਕੀਮ ਦੇ ਲਈ। ਅਗਲੀ ਹੈ ਜੀ ਮੇਘਦੂਤ ਐਪ, ਮੌਸਮ ਨਾਲ ਸੰਬੰਧਿਤ ਆ, ਪਰ ਮੌਸਮ ਇਕੱਲਾ ਫਸਲਾਂ ਦੇ ਲਈ ਨਹੀਂ, ਪਸ਼ੂ ਧਨ ਨਾਲ ਵੀ ਸੰਬੰਧਿਤ ਆ ਜੀ ਇਹ, ਕਿ ਫਸਲਾਂ ਅਤੇ ਪਸ਼ੂ ਧਨ ਲਈ ਕਿਵੇਂ ਦਾ ਮੌਸਮ ਆ, ਉਹਦੇ ਬਾਰੇ ਜਾਣਕਾਰੀ ਇਹ ਮੁਹੱਈਆ ਕਰਾਉਂਦਾ। ਏਜੰਸੀ ਕਿਹੜੀ ਆ ਜਿਹਨੇ ਲਾਂਚ ਕੀਤੀ ਹੈ ਜੀ ਇਹ? ਪ੍ਰਿਥਵੀ ਵਿਗਿਆਨ ਮੰਤਰਾਲਾ ਅਤੇ ਖੇਤੀਬਾੜੀ ਮੰਤਰਾਲਾ ਨੇ ਲਾਂਚ ਕੀਤੀ ਆ। ਬਣਾਈ ਕਿਹਨੇ ਕਿਹਨੇ ਆ? ਭਾਰਤ ਮੌਸਮ ਵਿਗਿਆਨ ਵਿਭਾਗ, Indian Institute of Tropical Meteorological, Indian Council of Agricultural Research. ਇਹਨਾਂ ਨੇ ਤਿੰਨ ਏਜੰਸੀਆਂ ਨੇ ਬਣਾਈ ਆ ਅਤੇ ਦੋ ਇਹਨੂੰ ਰੈਗੂਲੇਟ ਕਰਦੀਆਂ ਨੇ। ਪੰਡਤ ਦੀਨ ਦਿਆਲ ਉਪਾਧਿਆਇ ਉੱਨਤ ਖੇਤੀਬਾੜੀ ਸਿੱਖਿਆ ਯੋਜਨਾ P double D W K S Y, ਇਹਦਾ ਉਦੇਸ਼ ਕੀ ਹੈ ਜੀ? ਵਾਤਾਵਰਣ, ਜੀਵਿਕਾ ਅਤੇ ਮਿੱਟੀ ਦੇ ਸਵਾਸਥ ਦੇ ਲਈ ਜੈਵਿਕ ਖੇਤੀ, ਪ੍ਰਾਕਿਰਤਿਕ ਖੇਤੀ, ਇਹਦੇ ਨਾਲ ਆਧਾਰਿਤ ਅਰਥ ਵਿਵਸਥਾ ਵਿੱਚ ਮਾਨਵ ਸੰਸਾਧਨ ਵਿਕਸਿਤ ਕਰਨੇ।
ਜੈਵਿਕ ਖੇਤੀ ਨੂੰ ਪ੍ਰਮੋਟ ਕਰਦੀ ਆ, ਉਹਨਾਂ ਸੰਬੰਧਿਤ ਇਹ ਸਿੱਖਿਆ ਦਾ ਇੱਕ ਪ੍ਰੋਗਰਾਮ ਚਲਾਉਂਦੀ ਆ। ਨੈਸ਼ਨਲ ਆਯੂਸ਼ ਮਿਸ਼ਨ ਜੀ ਨਾਮ ਕਹਿੰਦੇ ਨੇ ਜਿਸ ਨੂੰ। ਇਹ ਜੇ ਕੋਈ ਬਿਮਾਰੀ ਹੋ ਜਾਂਦੀ ਆ, ਉਹਦੇ ਜਿਹੜੇ ਖਰਚੇ ਨੇ ਉਹ ਅਸੀਂ ਆਪਣੇ ਆਪ ਕਰ ਸਕੀਏ ਇਹ ਸਕੀਮ ਦੇ ਅਧੀਨ, ਅਤੇ ਇਹ ਉਹਦੇ ਨਾਲ ਸੰਬੰਧਿਤ ਆ ਜੀ। ਆਯੂਸ਼ ਦੀ ਫੁੱਲ ਫਾਰਮ ਕੀ ਆ? ਆਯੁਰਵੇਦਾ, ਯੋਗਾ ਅਤੇ ਨੈਚੁਰੋਪੈਥੀ, ਯੂਨਾਨੀ, ਸਿੱਧਾ ਐਂਡ ਹੋਮਿਓਪੈਥੀ। ਪੰਦਰਾਂ ਵਿੱਚ ਲਾਂਚ ਕੀਤੀ ਸੀ, ਪੱਚੀ ਛੱਬੀ ਤੱਕ ਇਹਦਾ ਸਮਾਂ ਮਿੱਥਿਆ ਗਿਆ। ਪੋਸ਼ਕ ਤੱਤ ਆਧਾਰਿਤ subsidy, N B S, nutrient based subsidy, ਕਿਸਾਨਾਂ ਨੂੰ ਰਿਆਇਤੀ ਦਰਾਂ 'ਤੇ ਖਾਦ ਉਪਲਬਧ ਕਰਵਾਉਣਾ ਇਸ ਏਜੰਸੀ ਇਸ ਸਕੀਮ ਦਾ ਉਦੇਸ਼ ਹੈ ਜੀ। ਹਾਂਜੀ, ਅਗਲੀ ਅਗਲੀ ਆਪਣੀ ਸਕੀਮ ਆ ਜੀ ਚੌਦਾਂ number scheme, Production Linked Incentive Scheme for Pharmaceutical, ਦਵਾਈਆਂ ਦੇ ਨਾਲ ਸੰਬੰਧਿਤ ਆ। ਦਵਾਈਆਂ ਦੇ ਨਿਰਮਾਣ ਦੀਆਂ ਜਿਹੜੀਆਂ ਸੀਮਾਵਾਂ ਨੇ ਉਸ ਨੂੰ ਵਧਾਉਣਾ। ਏਜੰਸੀ ਇਹਦੀ ਆ ਸਿਡਬੀ। ਦੋ ਹਜ਼ਾਰ ਵੀਹ ਇੱਕੀ ਵਿੱਚ ਸ਼ੁਰੂ ਕੀਤੀ ਸੀ, ਅਠਾਈ ਉੱਨੀ ਉਨੱਤੀ ਤੱਕ ਇਹਨੂੰ ਅਸੀਂ ਕਹਿੰਦੇ ਜੀ ਪੂਰੇ ਵਧੀਆ ਢੰਗ ਨਾਲ ਚਲਾਉਣਾ। P L I scheme for promotion of domestic manufacturing of medical device, ਘਰੇਲੂ ਜਿਹੜੇ ਮੈਡੀਕਲ ਡਿਵਾਈਸਿਸ ਨੂੰ ਬਣਾਉਂਦੇ ਨੇ ਉਹਨਾਂ ਨੂੰ ਹੋਰ ਅਵਸਰ ਵਧੀਆ ਮੁਹੱਈਆ ਕਰਵਾਉਣੇ। ਦੋ ਹਜ਼ਾਰ ਵੀਹ ਇੱਕੀ ਵਿੱਚ ਇਹ ਲਾਂਚ ਕੀਤੀ ਸੀ, ਦੋ ਹਜ਼ਾਰ ਸਤਾਈ ਅਠਾਈ ਤੱਕ ਇਹ ਟੀਚਾ ਮਿੱਥਿਆ ਗਿਆ ਜੀ, ਉਦੋਂ ਤੱਕ ਅਸੀਂ ਇਸ ਨੂੰ ਵਧੀਆ ਢੰਗ ਨਾਲ ਪ੍ਰਮੋਟ ਕਰਾਂਗੇ। ਇੱਕ ਇਹਦੇ ਵਿੱਚ ਇੰਪੋਰਟੈਂਟ ਚੀਜ਼ ਹੈ ਜੀ, ਭਾਰਤ ਵਿੱਚ ਪੰਜੀਕ੍ਰਿਤ ਕੋਈ ਵੀ ਕੰਪਨੀ ਹੈ ਜਿਹੜੀ ਉਹ ਇਹਦੇ ਵਿੱਚ ਨਿਵੇਸ਼ ਕਰ ਸਕਦੀ ਹੈ। ਹਾਂਜੀ, ਅਗਲੀ ਹੈ ਜੀ ਸੋਲਾਂ ਨੰਬਰ ਸਕੀਮ ਜਿਹੜੀ ਆਪਣੀ। ਹਾਂਜੀ, ਅਗਲੀ ਜਿਹੜੀ ਸਕੀਮ ਆਪਣੀ Strengthening Pharmaceutical Industry, S P I, ਇਹ ਵੀ ਭਾਰਤ ਵਿੱਚ ਦਵਾਈਆਂ ਦੇ ਖੇਤਰ ਵਿੱਚ ਵਿਸ਼ਵ ਪੱਧਰ 'ਤੇ ਮੋਹਰੀ ਬਣਾਉਣਾ ਜੀ ਭਾਰਤ ਨੂੰ। ਇਹਦਾ ਪ੍ਰਬੰਧ ਕੌਣ ਕਰਦਾ ਜੀ? ਸਿਡਬੀ ਕਰਦੀ ਆ। ਦੋ ਹਜ਼ਾਰ ਇੱਕੀ ਬਾਈ ਦੇ ਸ਼ੁਰੂ ਕੀਤੀ ਸੀ, ਪੱਚੀ ਛੱਬੀ ਤੱਕ ਚੱਲਦੀ ਚੱਲੇਗੀ। ਪ੍ਰਧਾਨ ਮੰਤਰੀ ਜਨ ਔਸ਼ਧੀ ਪਰਿਯੋਜਨਾ, P M B J P, ਇਹ ਅਸਲ ਵਿੱਚ ਜੀ ਦਵਾਈਆਂ ਘੱਟ ਮੁੱਲ ਦੇ ਉੱਪਰ ਨਾਗਰਿਕਾਂ ਨੂੰ ਉਪਲਬਧ ਕਰਵਾਉਣਾ, ਜਿਹੜੀਆਂ ਜੈਨਰਿਕ ਦਵਾਈਆਂ ਨੇ ਉਹ ਨਾਗਰਿਕਾਂ ਨੂੰ ਘੱਟ ਮੁੱਲ 'ਤੇ ਉਪਲਬਧ ਕਰਵਾਉਣਾ। ਏਜੰਸੀ ਕਿਹੜੀ ਹੈ ਜੀ ਇਹਦੀ nodal? P M B I, Pharmaceutical and Medical Devices Bureau of India. ਜਨ ਔਸ਼ਧੀ ਕੇਂਦਰਾਂ ਦੇ ਰੇਟ ਆਮ ਮੈਡੀਕਲ ਸਟੋਰਸ ਨਾਲੋਂ ਬਹੁਤ ਘੱਟ ਨੇ।
ਹਾਂਜੀ, ਅਗਲੀ ਜਿਹੜੀ ਸਕੀਮ ਹੈ ਜੀ ਆਪਣੀ, ਸਕੀਮ ਨੰਬਰ ਅਠਾਰਾਂ, ਪ੍ਰਣਾਮ ਸਕੀਮ ਆ, P M Programme for Restoration, Awareness Generation, Nourishment and Amelioration of Mother Earth। ਕੀਟਨਾਸ਼ਕਾਂ ਅਤੇ ਰਸਾਇਣਿਕ ਖਾਦ ਦੀ ਜ਼ਿਆਦਾ ਵਰਤੋਂ ਦੇ ਪ੍ਰਯੋਗ ਦੀ ਸਮੱਸਿਆ ਦਾ ਹੱਲ ਕਰਨਾ। ਤੇਈ ਚੌਵੀ ਤੋਂ ਲੈ ਕੇ ਪੱਚੀ ਛੱਬੀ, ਤਿੰਨ ਸਾਲ ਦੀ ਯੋਜਨਾ ਇਹ ਤੇਈ ਚੌਵੀ ਦੇ ਬਜਟ ਵਿੱਚ ਘੋਸ਼ਿਤ ਕੀਤੀ ਗਈ ਸੀ। ਫਾਰਮਾ ਜਨ ਸਮਾਧਾਨ, ਇਹ ਜੇਕਰ ਕੋਈ ਦਵਾਈਆਂ ਦੇ ਮੁੱਲ ਨਾਲ ਜਾਂ ਉਪਲਬਧ ਕਰਵਾਉਣ ਨਾਲ ਕੋਈ ਸਮੱਸਿਆ, ਤਾਂ ਇਹ ਪੋਰਟਲ ਦੇ ਉੱਪਰ ਇਹਨਾਂ ਦੀ ਸ਼ਿਕਾਇਤ ਕੀਤੀ ਜਾ ਸਕਦੀ ਹੈ ਅਤੇ ਉੱਥੇ ਇਹਨਾਂ ਦਾ ਹੱਲ ਕੀਤਾ ਜਾਂਦਾ। ਫਾਰਮਾ ਜਨ ਸਮਾਧਾਨ। ਉੱਡੇ ਦੇਸ਼ ਦਾ ਆਮ ਨਾਗਰਿਕ, ਉਡਾਨ ਆ ਜੀ ਅਗਲੀ ਯੋਜਨਾ। ਜਿਹੜੇ ਹਵਾਈ ਅੱਡੇ ਰਾਜਾਂ ਦੇ ਵਿੱਚ ਅਜੇ ਜਿਹੜੇ ਐਕਟਿਵ ਨਹੀਂ ਸੀ, ਜਿਹੜੇ ਬੰਦ ਹੋਣ ਦੇ ਕਿਨਾਰੇ ਸੀ, ਉਹਨਾਂ ਨੂੰ ਦੁਬਾਰਾ ਤੋਂ ਸ਼ੁਰੂ ਕਰਨਾ ਜਾਂ ਚਾਲੂ ਕਰਨਾ ਅਤੇ ਹਰ ਇੱਕ ਖੇਤਰ ਦਾ ਵਿਕਾਸ ਕਰਨਾ। ਇਹ ਦਸ ਸਾਲ ਦੇ ਸਮੇਂ ਤੱਕ ਇਹਨਾਂ ਨੇ ਪੂਰਾ ਇੱਕ ਪਲਾਨ ਕੀਤਾ। ਇਹਦੇ ਵਿੱਚ ਇੱਕ ਇੰਪੋਰਟੈਂਟ ਗੱਲ ਆ ਜੀ ਕਿ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਏ ਕਿਲੋਮੀਟਰ ਜੇਕਰ ਸਫ਼ਰ ਕਰਨਾ ਹੋਵੇਗਾ ਕਿਸੇ ਨੇ, ਤਾਂ ਉਹਦੇ ਲਈ ਸਿਰਫ ਪੱਚੀ ਸੌ ਰੁਪਈਆ ਇਹਨਾਂ ਨੇ ਜਿਹੜੀ ਟਿਕਟ ਦੀ ਕੀਮਤ ਆ ਉਹ ਤੈਅ ਕੀਤੀ ਆ। ਇਹਦੇ ਵਿੱਚ ਦੋ ਤਿੰਨ ਸ਼ਰਤਾਂ ਨੇ ਸਰਕਾਰਾਂ ਦੀਆਂ, ਰਾਜ ਸਰਕਾਰਾਂ ਵਾਸਤੇ। ਸੈਂਟਰ ਦੀ ਸਕੀਮਾਂ ਸਾਰੀਆਂ ਜਿਹੜੀਆਂ ਚੱਲਦੀਆਂ, ਸੈਂਟਰ ਦੀਆਂ ਸਕੀਮਾਂ ਨੇ, ਆਪਾਂ ਕਰ ਰਹੇ ਹਾਂ। ਰਾਜ ਸਰਕਾਰਾਂ ਨੂੰ ਕੀ ਕਰਨਾ ਪਵੇਗਾ ਜੇਕਰ ਉਹਨਾਂ ਨੇ ਸਕੀਮ ਦਾ ਲਾਭ ਲੈਣਾ? ਤਾਂ ਪਹਿਲੀ ਗੱਲ ਤਾਂ ਮੁਫਤ ਸੁਰੱਖਿਆ ਪ੍ਰਦਾਨ ਕਰਾਉਣੀ ਪਊਗੀ। ਉਹ ਏਅਰਪੋਰਟ ਦੇ ਉੱਪਰ ਮੁਫਤ ਸੁਰੱਖਿਆ ਪ੍ਰਦਾਨ ਕਰਾਉਣੀ ਪਊ, ਅੱਗ ਬੁਝਾਉਣ ਦੀਆਂ ਸੇਵਾਵਾਂ ਫ੍ਰੀ ਦੇਣੀਆਂ ਪੈਣਗੀਆਂ ਅਤੇ ਜਿਹੜੀ ਭੂਮੀ ਆ, ਧਰਤੀ ਆ, ਜ਼ਮੀਨ ਆ, ਉਹ ਵੀ ਉਪਲਬਧ ਕਰਵਾਉਣੀ ਪਵੇਗੀ। ਇਹ ਇਹਦੀਆਂ ਕੋਈ ਸ਼ਰਤਾਂ ਨੇ। ਸਕੀਮ ਦਾ ਨਾਮ ਹੈ ਜੀ ਉਡਾਨ। ਡਿਜੀ ਯਾਤਰਾ ਪ੍ਰੋਜੈਕਟ, ਇਹ ਸਕੀਮ ਕੀ ਹੈ ਜੀ? ਜੇਕਰ ਆਪਾਂ ਹਵਾਈ ਅੱਡਿਆਂ 'ਤੇ ਜਾਂਦੇ ਹਾਂ, ਉੱਥੇ ਆਪਾਂ ਨੂੰ ਕਾਗਜ਼ ਪੱਤਰ ਨਾਲ ਲੈ ਕੇ ਜਾਣ ਦੀ ਲੋੜ ਨਹੀਂ, ਡਿਜੀਟਲ ਰੂਪ ਦੇ ਵਿੱਚ ਆਪਾਂ ਉਹਨਾਂ ਨੂੰ ਆਪਣੇ ਕੋਈ ਵੀ ਡਾਕੂਮੈਂਟ ਦਿਖਾ ਸਕਦੇ ਹਾਂ। ਇਹ ਵੀ ਆਪਣੇ ਆਪ 'ਤੇ ਜਾਂ ਸਵੈ ਇੱਛਤ ਹੈ ਜੀ। ਅੱਗੇ ਨਭ ਨੈਕਸਟ ਜੈਨ ਏਅਰਪੋਰਟਸ ਭਾਰਤ, ਦਸ ਤੋਂ ਪੰਦਰਾਂ ਸਾਲ ਦੇ ਵਿੱਚ ਸੌ ਏਅਰਪੋਰਟ ਸਥਾਪਿਤ ਕਰਨੇ ਨੇ। ਪੀ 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 ਮਾਡਲ ਹੈ ਜਿਹੜਾ, ਉਹਦੇ ਉੱਪਰ ਆਧਾਰਿਤ ਆ। ਪੀ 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 ਮਾਡਲ ਕਿਹੜਾ ਜੀ? ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ। ਇਹਦੇ ਵਿੱਚ ਸਰਕਾਰ ਵੀ ਇਨਵੈਸਟ ਕਰੂਗੀ ਅਤੇ ਪ੍ਰਾਈਵੇਟ ਲੋਕ ਵੀ ਇਨਵੈਸਟ ਕਰਨਗੇ। ਇਹ ਹੁੰਦੀ ਹੈ ਜੀ ਪੀ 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 ਮਾਡਲ, ਇਕਨੋਮਿਕਸ ਦਾ ਮਾਡਲ ਆ, ਅਰਥ ਸ਼ਾਸਤਰ ਵਿੱਚ ਤੁਸੀਂ ਇਸ ਨੂੰ ਪੜ੍ਹਿਆ ਹੋਵੇ। ਭਾਰਤ ਨੈਟ ਜਿਹੜੀ ਸਕੀਮ ਆ, ਇਹਦਾ ਉਦੇਸ਼ ਆ ਜੀ ਅੰਤਿਮ ਮੀਲ ਤੱਕ ਕਨੈਕਟੀਵਿਟੀ, ਹਰ ਕਿਨਾਰੇ ਦੇ ਵਿੱਚ ਅਸੀਂ ਨੈੱਟ ਪਹੁੰਚਾਉਣਾ। ਵਿੱਤੀ ਸਹਾਇਤਾ ਕੌਣ ਕਰੇਗਾ? U S O F, Universal Service Obligation Fund।
ਨੋਡਲ ਕਾਰਜ ਕਾਰਜਕਰਤਾ ਏਜੰਸੀ ਕਿਹੜੀ ਹੈ ਜੀ? ਬ੍ਰੌਡਬੈਂਡ ਨੈਟਵਰਕ। ਦੋ ਹਜ਼ਾਰ ਬਾਈ ਦੇ ਵਿੱਚ ਇਸ ਨੂੰ ਬੀ ਐਸ ਐਨ ਐਲ ਵਿੱਚ ਮਰਜ ਕਰ ਦਿੱਤਾ ਗਿਆ ਸੀ। ਅਗਲੀ ਹੈ ਜੀ ਨੈਸ਼ਨਲ ਬ੍ਰੌਡਬੈਂਡ ਮਿਸ਼ਨ। ਉਦੇਸ਼ ਕੀ ਹੈ ਜੀ? ਇੱਕ ਪੁਆਇੰਟ ਇਕਿਆਸੀ ਲੱਖ ਪਿੰਡਾਂ ਨੂੰ ਬ੍ਰੌਡਬੈਂਡ ਸੇਵਾ ਪ੍ਰਦਾਨ ਕਰਨਾ, ਦੋ ਹਜ਼ਾਰ ਪੱਚੀ ਚੌਵੀ ਪੱਚੀ ਤੱਕ ਸਪੀਡ ਹੈ ਜਿਹੜੀ ਨੈੱਟ ਦੀ ਉਹ ਪੰਜਾਹ ਐਮ ਬੀ ਪੀ ਐਸ ਕਰਨਾ, ਆਪਟੀਕਲ ਫਾਈਬਰ ਹੈ ਜਿਹੜੀ ਉਹ ਕੇਬਲ ਚੌਵੀ ਪੱਚੀ ਤੱਕ ਪੰਜਾਹ ਲੱਖ ਕਿਲੋਮੀਟਰ ਤੱਕ ਵਿਛਾਉਣੀ। ਇਸ ਨੂੰ ਵਿੱਤੀ ਸਹਾਇਤਾ ਕੌਣ ਦੇਵੇਗਾ? ਯੂ ਐਸ ਓ ਐਫ। ਇਹ ਕਿੰਨੀ ਦੇਵੇਗਾ? ਦਸ ਪਰਸੈਂਟ। ਬਾਕੀ ਕੌਣ ਦੇਣਗੇ? ਨੱਬੇ ਪਰਸੈਂਟ ਬਾਕੀ ਉਦਯੋਗ ਵਾਲੇ ਦੇਣਗੇ। ਲਾਸਟ ਹੈ ਜੀ ਆਪਣਾ ਸੰਚਾਰ ਸਾਥੀ ਪੋਰਟਲ। ਇਹਦੇ ਵਿੱਚ ਜੇ ਕਿਸੇ ਨੇ ਕੋਈ ਡਿਵਾਈਸ ਯੂਜ਼ ਕੀਤੀ ਹੋਈ ਖਰੀਦਣੀ ਆ, ਤਾਂ ਉਹ ਤੋਂ ਪਹਿਲਾਂ, ਖਰੀਦਣ ਤੋਂ ਪਹਿਲਾਂ ਉਸ ਨੂੰ ਉਹ ਚੈੱਕ ਕਰ ਸਕਦਾ, ਉਹਨੂੰ ਬਲੌਕ ਕਰ ਸਕਦਾ, ਟਰੈਕ ਕਰ ਸਕਦਾ, ਉਹਦੇ ਬਾਰੇ ਸਾਰੀ ਜਾਣਕਾਰੀ ਪ੍ਰਾਪਤ ਕਰ ਸਕਦਾ। ਅਸਲ ਵਿੱਚ ਇਹ ਕਿਉਂ ਸ਼ੁਰੂ ਕੀਤੀ ਗਈ ਆ? ਕਿਉਂਕਿ ਦੂਰ ਸੰਚਾਰ ਦੁਆਰਾ ਸ਼ੁਰੂ ਕੀਤੀ ਗਈ ਆ, ਦੂਰ ਸੰਚਾਰ ਵਿਭਾਗ ਦੁਆਰਾ, ਅਤੇ ਡਿਜੀਟਲ ਪ੍ਰੋਗਰਾਮ ਇੰਡੀਆ ਤਹਿਤ ਇਹ ਸੁਰੱਖਿਅਤ ਸੰਚਾਰ ਦੇ ਵਿਜ਼ਨ ਨੂੰ ਪੂਰਾ ਕਰਨ ਲਈ ਲਾਂਚ ਕੀਤੀ ਗਈ ਹੈ। ਕਿਉਂ ਸ਼ੁਰੂ ਕੀਤੀ ਗਈ ਜੀ? ਡਿਜੀਟਲ ਸੁਰੱਖਿਆ ਦੇ ਮੱਦੇਨਜ਼ਰ ਇਹ ਸ਼ੁਰੂ ਕੀਤੀ ਗਈ ਸੀ। ਪੀ ਡੀ ਐਫ ਜਿਹੜੀ ਉਹ ਅਗਲੀ ਵੀਡੀਓ ਨਾਲ ਇਕੱਠੀ ਮਿਲ ਜੇਗੀ, ਦੋਨਾਂ ਵੀਡੀਓ ਦੀ ਇਕੱਠੀ। ਕੱਲ੍ਹ ਦੂਜੀ ਵੀਡੀਓ ਆਵੇਗੀ ਤੇ ਸੈਕੰਡ ਪਾਰਟ। ਧੰਨਵਾਦ ਜੀ।